ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਰਾਤ ਦਾ ਟਾਈਮ ਹੈ ਤੇ ਬਸ ਹੁਣ ਆਪਾਂ ਸਬਜ਼ੀ ਤਿਆਰੀ ਕਰਦੇ ਹਾਂ। ਕੱਦੂ ਸੋਚਨੇ ਬਣਾਉਣ, ਕਿਉਂਕਿ ਕੱਦੂ ਖਰਾਬ ਹੋਣ ਲੱਗ ਗਏ ਸੀ ਤੇ ਪਹਿਲਾਂ ਕੱਦੂ ਬਣਾ ਲੈਣੇ ਦੁੱਧ ਵਾਲੇ। ਕਾਫੀ ਲੇਟ ਹੋ ਗਏ ਹੁਣ ਬਣਾਉਣ ਦੀ ਸਬਜ਼ੀ। ਮੈਂ ਪਹਿਲਾਂ ਜਿਵੇਂ ਦੀਦੀ ਵੀ ਲੇਟ ਆਈ ਸੀ ਤੇ ਪਹਿਲਾਂ ਮੈਂ ਵੀ ਮੰਮਾ ਦੇ ਵਲੌਗ ਦੇਖੀ ਜਾਂਦੀ ਸੀ ਬੈਠੀ, ਇਕੱਠੀ ਵਲੌਗ ਦੇਖਦੀ ਹੁੰਦੀ ਮੈਂ ਉਹਨਾਂ ਦੇ। ਤੇ ਬਾਕੀ ਹਜੇ ਉਹ ਸੀ, ਮੈਂ ਨਾ ਚੌਲ ਖਾਧੇ ਹੋਏ ਸੀ ਦੁਪਹਿਰੇ, ਤਾਂ ਉਹਦੇ ਕਰਕੇ ਭੁੱਖ ਨਹੀਂ ਲੱਗੀ। ਮੰਮੀ ਦੇ ਵਲੌਗ ਦੇਖ ਰਹੀ ਸੀ, ਉਹ 'ਚ ਮਤਲਬ ਕਾਫੀ ਦੇਖੇ ਸੀ ਮੈਂ, ਤਿੰਨ ਚਾਰ ਇਕੱਠੀ ਦੇਖ ਲਏ ਮੈਂ ਅੱਜ। ਤੇ ਮੈਨੂੰ ਪਤਾ ਲੱਗਿਆ ਉਹਨਾਂ ਨੇ ਮੇਰੇ ਬਲੈਕ ਸ਼ਾਲ ਨਹੀਂ ਪਾਇਆ ਹੈਗਾ ਪਾਰਸਲ 'ਚ। ਮੈਂ ਦੇਖੀ ਹੈ, ਮੈਂ ਹੈ ਆ ਕੀ ਨੇ ਬਲੈਕ ਸ਼ਾਲ ਨਹੀਂ ਪਾਇਆ ਹੈਗਾ। ਉਹਨਾਂ ਨੇ ਮੈਨੂੰ ਦੱਸਿਆ ਵੀ ਨਹੀਂ ਹੈਗਾ ਵੀ ਜੇ ਮੈਂ ਦੱਸਤਾ ਹੋਏ ਮਨਵੀਰ ਕਹੂਗੀ ਵੀ ਕਾਹਤੋਂ ਨਹੀਂ ਪਾਇਆ, ਕਾਹਤੋਂ ਨਹੀਂ ਪਾਇਆ। ਉਹਨਾਂ ਨੇ ਮਸਟਰਡ ਪਾਇਆ ਅੰਮਾ ਨੇ, ਬਲੈਕ ਨਹੀਂ ਪਾਇਆ। ਪੀਲਰ ਨਹੀਂ ਹੈਗਾ ਇੱਕ ਤਾਂ, ਪੀਲਰ ਲੈ ਕੇ ਆਉਣਾ। ਐ ਉੱਤਰ ਕੇ ਚੱਲ, ਐ ਸੌਖਾ। ਕੱਦੂ ਸਬਜ਼ੀ ਨਾਲ ਰੋਟੀ ਬਣਾ ਕੇ ਖਾ ਲਾਂਗੇ ਆਪਾਂ ਦੁਪਹਿਰ, ਕੱਲ੍ਹ ਨੂੰ ਸਵੇਰ ਨੂੰ ਵੀ ਚੱਲ ਪੂਗੇ ਡੰਗ। ਦੁਪਹਿਰ ਦਾ ਫਿਰ ਦੇਖਾਂਗੇ, ਫਿਰ ਦੀ ਫਿਰ ਸਹੀ, ਹਜੇ ਫਿਲਹਾਲ ਇੰਨਾ ਕੁ ਦੇਖਦੇ ਹਾਂ। ਲਓ ਜੀ, ਆਪਾਂ ਇਹ ਕੱਟ ਲਈਏ, ਕੱਦੂ ਕੱਟ ਲਈਏ, ਨਾਲੇ ਆਪਾਂ ਨਾ ਪਿਆਜ਼ ਕਰ ਲਈਏ, ਫਿਰ ਆਪਾਂ ਸਬਜ਼ੀ ਬਣਾਉਂਦੇ ਹਾਂ ਤੇ ਫਿਰ ਹੀ ਮਿਲਦੇ ਹਾਂ ਤੁਹਾਨੂੰ।
ਲਓ ਜੀ, ਇੱਧਰ ਆਪਣਾ ਕੁੱਕਰ ਵਿੱਚ ਤੇਲ ਪਾ ਲਿਆ, ਜ਼ੀਰਾ ਪਾ ਲਿਆ ਤੇ ਆਪਾਂ ਹੁਣ ਪਿਆਜ਼ ਭੁੰਨ ਲੈਣੇ ਇਹਦੇ ਵਿੱਚ। ਸਬਜ਼ੀ ਦੀਦੀ ਬਣਾ ਰਹੇ ਸੀ ਕੱਦੂ ਦੀ। ਦੀਦੀ ਕਹਿੰਦੇ ਮੈਂ ਕੁੱਕਰ 'ਚ ਹੀ ਬਣਾਉਣੀ ਹੁੰਦੀ ਸਬਜ਼ੀ ਕੱਦੂ ਦੀ। ਮੈਂ ਅਸੀਂ ਨਹੀਂ ਕਦੇ ਕੁੱਕਰ 'ਚ ਬਣਾਈ ਹੈਗੀ। ਦੀਦੀ ਕਹਿੰਦੇ ਨਾ, ਮੈਂ ਤਾਂ ਹਮੇਸ਼ਾ ਕੁੱਕਰ 'ਚ ਸੀਟੀਆਂ ਮਰਵਾ ਦਿੰਦੀ ਹੁੰਦੀ ਹਾਂ, ਕਹਿੰਦੇ ਵਧੀਆ ਬਣ ਜਾਂਦੀ ਹੁੰਦੀ ਆ। ਮੈਂ ਚਲੋ ਕਰ ਲੈਣੀ ਟਰਾਈ, ਤੁਸੀਂ ਬਣਾ ਲਓ, ਕੋਈ ਗੱਲ ਨਹੀਂ। ਤੇ ਨਾਲ ਦੀ ਨੇ ਟਮਾਟਰ ਮਤ ਕੱਟ ਲਏ ਨੇ ਉਹਦੇ ਵਿੱਚ, ਕਹਿੰਦੇ ਟਮਾਟਰ ਵੀ ਪਾ ਲਾਂਗੇ, ਕੁਛ ਨਹੀਂ ਹੁੰਦਾ ਹੈਗਾ। ਤੇ ਆਪਾਂ ਪਿਆਜ਼ ਭੁੰਨ ਲੈਂਦੇ ਹਾਂ। ਲੋ ਜੀ, ਇੱਧਰ ਦੀਦੀ ਪਿਆਜ਼ ਭੁੰਨਦੇ ਭੁੰਨਦੇ ਹੈ ਨਾ ਮਸਾਲਾ ਵਗੈਰਾ ਪਾ ਰਹੇ ਨੇ ਦੀਦੀ। ਇੱਧਰ ਮੈਂ ਆਟਾ ਗੁੰਨ ਲੈਂਦੀ ਹਾਂ। ਮੈਂ ਜਦੋਂ ਤੱਕ ਦੀਦੀ ਸਬਜ਼ੀ ਬਣਾਉਣਗੇ, ਆਪਾਂ ਇੱਧਰ ਆਟਾ ਗੁੰਨ ਲਾਂਗੇ ਹੈ ਨਾ, ਕਿਉਂਕਿ ਫਿਰ ਐਂ ਰੋਟੀਆਂ ਬਣਾ ਲਾਂਗੇ ਟਾਈਮ ਸਿਰ, ਰੋਟੀ ਖਾ ਕੇ ਪੈ ਤਾਂ ਜਾਵਾਂਗੇ ਘੱਟੋ ਘੱਟ। ਵੈਸੇ ਅਸੀਂ ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਆ। ਤੇ ਬਸ ਫਿਰ ਆਪਾਂ ਸਬਜ਼ੀ ਬਣਾ ਲੈਂਦੇ, ਰੋਟੀ ਬਣਾ ਲੈਂਦੇ ਤੇ ਆਪਾਂ ਖਾ ਲੈਂਦੇ ਹਾਂ। ਇੱਧਰ ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹ 'ਚ ਪਾਤੀ ਕੱਦੂ ਦੀਆਂ ਫਾੜੀਆਂ ਤੇ ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਇਹਨੂੰ ਹੈ ਨਾ ਸੀਟੀ ਮਰਵਾ ਲਾਂਗੇ। ਜਦੋਂ ਸੌਫਟ ਹੋ ਗਏ ਫਿਰ ਦੀਦੀ ਕਹਿੰਦੇ ਸੀ, ਕਹਿੰਦੇ ਬਸ ਦੁੱਧ ਸੌਫਟ ਹੋਣ ਤੋਂ ਬਾਅਦ ਆਪਾਂ ਦੁੱਧ ਪਾ ਕੇ ਇੱਕ ਉਬਾਲੀ ਦਵਾ ਦਿਆਂਗੇ ਤੇ ਬਸ ਬਣ ਗਈ ਕੱਦੂ ਦੀ ਸਬਜ਼ੀ। ਲੋ ਜੀ, ਆਪਣੀ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ ਤੇ ਬਸ ਆਪਾਂ ਹੁਣ ਫੁਲਕਾ ਖਾ ਲੈਂਦੇ ਹਾਂ ਸ਼ਾਮ ਦਾ, ਬਸ ਫਿਰ ਸੌਂ ਜਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਮੈਂ ਬਸ ਹੁਣੀ ਨਾ ਨਹਾ ਕੇ ਪਾਠ ਕਰਕੇ ਹਟੇ ਹਾਂ ਆਪਾਂ, ਤੇ ਬਸ ਹੁਣ ਆਹ ਥੋੜ੍ਹੇ ਜਿਹੜੇ ਕਾਗਜ਼ ਵਗੈਰਾ ਨੇ ਮੈਂ ਇਹ ਚੱਕ ਦਿੰਨੀ ਆ। ਸਵੇਰ ਦਾ ਟਾਈਮ ਹੈ, ਅੱਜ ਕਾਲਜ ਵੀ ਜਾਣਾ।
ਕੱਲ੍ਹ ਨਾ ਬਹੁਤ ਜ਼ਿਆਦਾ ਸਨੋ ਪਈ ਸੀ ਹਨਾ, ਲਗਾਤਾਰ ਪਈ ਗਈ ਸੀ ਸਾਰਾ ਦਿਨ, ਕਾਫੀ ਜ਼ਿਆਦਾ ਸਨੋ ਜੰਮ ਗਈ ਸੀ ਹਨਾ, ਮਤਲਬ ਇਕੱਠੀ ਹੋ ਗਈ ਸੀ, ਜੰਮ ਗਈ ਸੀ। ਉਹ ਦੇਖੋ, ਉਹ ਨਾ ਲੂਣ ਛਿੜਕਿਆ ਹੋਇਆ, ਇਹ ਨਾ ਸਪੈਸ਼ਲ ਲੂਣ ਆਉਂਦਾ ਹੁੰਦਾ ਹਨਾ ਸਨੋ ਪਿਘਲਾਉਣ ਵਾਸਤੇ। ਜਦੋਂ ਆਪਾਂ ਇਹਦੇ ਉੱਤੇ ਪਾ ਦਿੰਦੇ ਹਾਂ, ਸਨੋ ਪਿਘਲ ਜਾਂਦੀ, ਬਟ ਸਲਿੱਪਰੀ ਬਹੁਤ ਜ਼ਿਆਦਾ ਹੁੰਦਾ, ਤੁਰਨਾ ਬਹੁਤ ਔਖਾ ਹੋ ਜਾਂਦਾ। ਤੇ ਚਲੋ ਜੀ, ਆਪਾਂ ਹੁਣ ਕਾਲਜ ਚੱਲਦੇ ਹਾਂ। ਮੈਂ ਜਮਾਂ ਪੈਕ ਹੋ ਕੇ ਜਾ ਰਹੀ ਹਾਂ। ਮੈਂ ਇੱਥੇ ਬੋਲ ਨਹੀਂ ਰਹੀ ਸੀ ਕਿਉਂਕਿ ਨਾ ਜਦੋਂ ਮੈਂ ਬੋਲਦੀ ਸੀ ਮੇਰਾ ਸਾਹ ਚੜ੍ਹਦਾ ਸੀ ਬਾਹਰੇ, ਕਿਉਂਕਿ ਹਵਾ ਚੱਲ ਰਹੀ ਸੀ ਨਾ, ਤਾਂ ਫਿਰ ਉਹਦੇ ਕਰਕੇ ਮੂੰਹ ਜੇ ਮੈਂ ਖੋਲ੍ਹਦੀ ਸੀ ਐਂ ਸੀ, ਮਤਲਬ ਬਾਹਲਾ ਜ਼ਿਆਦਾ ਸਾਹ ਚੜ੍ਹਦਾ ਸੀ, ਇਸ ਲਈ ਮੈਂ ਬੋਲ ਨਹੀਂ ਰਹੀ ਸੀ ਉਰੇ। ਮੰਮੀ ਕਹਿੰਦੇ ਕਹਿੰਦੇ ਇੰਡੀਆ 'ਚ ਨਾ ਪੂਰੀ ਉਹ ਪੈ ਗਿਆ, ਕੀ ਕਹਿੰਦੇ ਹੁੰਦੇ ਨੇ, ਕੋਰੀ ਠੰਡ ਪੈ ਗਈ, ਜਮੀ ਸੁੱਕੀ ਠੰਡ ਪੈ ਰਹੀ ਹੈ। ਮੈਂ ਜੇ ਸਾਡੇ ਵਰਗੀ ਸੁੱਕੀ ਪੈਣ ਲੱਗੀ ਫਿਰ ਪਤਾ ਲੱਗੂਗਾ ਸਾਨੂੰ, ਮੈਂ ਫੇਰ ਦੱਸਿਓ। ਤੇ ਚਲੋ ਜੀ, ਆਪਾਂ ਕਾਲਜ ਚੱਲਦੇ ਹਾਂ ਤੇ ਕਾਲਜ ਜਾ ਕੇ ਮਿਲਦੇ ਹਾਂ ਤੁਹਾਨੂੰ।
ਲੋ ਜੀ, ਆਪਾਂ ਟ੍ਰੇਨ 'ਚ ਆ ਗਏ ਹਾਂ ਤੇ ਮਨਵੀਰ ਨੇ ਮੈਨੂੰ ਸਨੈਕਸ ਦਿੱਤਾ। ਮਾਂ ਕੀ ਹੈ? ਕਹਿੰਦੀ ਮਾਂ ਇਹਦਾ ਤਾਂ ਗੋਲ ਗੱਪਾ ਜਿਹਾ। ਮੈਂ ਤਾਂ ਨਾ ਕਹਿ ਰਹੀ ਕੀ ਇਹਦਾ ਨਾਮ ਹੈ? ਕਹਿੰਦੀ ਇਹਦਾ ਨਾਮ ਨਹੀਂ ਪਤਾ ਹੈਗਾ।
ਕੋਈ ਨਹੀਂ।
ਕੀ ਪਾਇਆ?
ਸੈਂਡਵਿਚ।
ਨਹੀਂ ਪਾਉਂਦੀ, ਕੋਈ ਨਹੀਂ।
ਇਹ ਜਿਵੇਂ ਨਾ ਅੱਜ ਸਾਡਾ ਲਾਸਟ ਡੇ ਸੀ ਹਨਾ ਮੈਮ ਦਾ, ਮਤਲਬ ਸਾਡੀ ਮੈਮ ਨਾਲ ਲਾਸਟ ਕਲਾਸ ਸੀ ਇਹ, ਤੇ ਇਹਨਾਂ ਨੇ ਸਾਨੂੰ ਨਾ ਮੂਵੀ ਦਿਖਾਈ ਹਨਾ, ਤੇ ਨਾਲ ਪੌਪਕੌਰਨ ਦੇ ਸਨੈਕਸ ਦਿੱਤੇ ਹਨਾ, ਬਹੁਤ ਇੰਜੋਏ ਕੀਤਾ। ਜਿਵੇਂ ਲਾਸਟ ਡੇ ਸੀ ਨਾ, ਤੇ ਇਹਨਾਂ ਨਾਲ ਅਸੀਂ ਪਿਕਚਰ ਵਗੈਰਾ ਵੀ ਲੈ ਕੇ ਆਏ ਫਿਰ। ਲੋ ਜੀ, ਆਪਾਂ ਘਰ ਆ ਚੁੱਕੇ ਹਾਂ ਪੈਕਮ ਪੈਕ ਹੋ ਕੇ, ਤੇ ਸਾਹ ਬੰਦ ਹੋ ਗਿਆ ਸੀ ਬਸ। ਮੈਂ ਤਾਂ ਹੁਣ ਐ ਸੀ ਫਟਾਫਟ ਕੋਟ ਲਾਹ ਦਾਂ ਹਨਾ, ਹੌਲੇ ਜਿਹੇ ਹੋ ਜਾਂ ਕੇਰਾਂ ਹੌਲੇ ਜਿਹੇ ਕੱਪੜੇ ਪਾ ਕੇ, ਤੇ ਆਪਾਂ ਕੋਟ ਵਗੈਰਾ ਰੱਖ ਦਿੰਨੇ ਆ। ਤੇ ਅੱਜ ਤਾਂ ਸੱਚੀ ਜਮੀ ਥਕਾਵਟ ਬਾਹਲੀ ਜ਼ਿਆਦਾ ਹੋਈ ਪਈ ਸੀ, ਪਤਾ ਜਿਵੇਂ ਮਤਲਬ ਜਿਵੇਂ ਸਟੇਸ਼ਨਾਂ ਤੇ ਆਪਾਂ ਚੜ੍ਹਦੇ ਹਾਂ ਨਾ, ਐਕਸਲੇਟਰ ਨਾ ਸਾਰਿਆਂ ਦੇ ਮਤਲਬ ਬੰਦ ਹੋਏ ਪਏ ਸੀ। ਐਂ ਪੌੜੀਆਂ ਚੜ੍ਹਦੇ ਰਹੇ, ਉਤਰਦੇ ਰਹੇ, ਚੜ੍ਹਦੇ ਰਹੇ, ਥੱਕ ਗਏ। ਹੁਣ ਮੇਰੇ ਜਮੀ ਜਾਨ ਨਹੀਂ ਹੈਗੀ ਸੀ ਮੈਂ ਕੁਰਸੀ ਤੋਂ ਉੱਠ ਜਾਂ ਜਮੀ ਵੀ। ਮੈਂ ਚੱਲ ਮੈਂ ਥੋੜ੍ਹੇ ਜਿਹੇ ਕੱਪੜੇ ਹੌਲੇ ਜਿਹੇ ਪਾ ਕੇ ਹਨਾ ਰੈਸਟ ਕਰਦੀ ਹਾਂ, ਥੋੜ੍ਹਾ ਟਾਈਮ ਸੌਂਦੀ ਹਾਂ। ਸਿਰ ਜਿਹਾ ਦੁਖਣ ਲੱਗ ਜਾਂਦਾ ਜਦੋਂ ਕਾਲਜ ਤੋਂ ਆਉਂਦੇ ਹਾਂ, ਫਿਰ ਐਂ ਹੁੰਦਾ ਅੱਧਾ ਕੁ ਘੰਟਾ ਰੈਸਟ ਹੀ ਕਰ ਲਈਏ। ਹੁਣ ਮੈਨੂੰ ਐਂ ਬੈਠੀ ਸੋਚੀ ਜਾਂਦੀ ਵੀ ਉੱਠਾਂ ਜਾਂ ਨਾ। ਇੱਕ ਆ ਮੇਰੇ ਲਾਰੇ ਲੱਗੀ ਜਾਂਦੇ ਨੇ, ਮੈਂ ਹੱਥ ਨਹੀਂ ਚੱਕਦੀ ਹਾਂ, ਵੈਕਿਊਮ ਲਗਾਉਣੀ ਆ, ਸਵੇਰੇ ਚੱਕਦੀ ਹਾਂ, ਬਟ ਚੱਕਣ ਦਾ ਟਾਈਮ ਨਹੀਂ ਮਿਲ ਰਿਹਾ ਸੀ। ਸਵੇਰੇ ਕਾਲਜ ਜਲਦੀ ਸੀ, ਮੈਂ ਸਵੇਰੇ ਵੀ ਨਹੀਂ ਚੱਕਿਆ ਜਾਣਾ ਹੈਗਾ, ਐਂ ਖਲਾਰਾ ਪਿਆ ਬੁਰਾ ਲੱਗਦਾ। ਮੈਂ ਚੱਲ ਫਟਾਫਟ ਪਹਿਲਾਂ ਇਹਨੂੰ ਸਮੇਟ ਲੈਂਦੀ ਹਾਂ ਹਨਾ, ਤੇ ਸਮੇਟ ਕੇ ਫੇਰ ਹੀ ਰੈਸਟ ਕਰੂੰਗੀ। ਮਹਾਂ ਫਿਰ ਐਂ ਜੋ ਰੈਸਟ ਕਰਕੇ ਉੱਠੂੰਗੀ ਐਂ ਥੋੜ੍ਹਾ ਸਕੂਨ ਤਾਂ ਮਿਲੂਗਾ ਵੀ ਹਾਂ ਠੀਕ ਹੈ, ਓਕੇ ਆ।
ਮੈਂ ਨਾ ਹੁਣ ਉੱਠੀ ਹਾਂ, ਮੈਨੂੰ ਹੁਣ ਪਤਾ ਲੱਗਿਆ ਵੀ ਇੰਨਾ ਟਾਈਮ ਹੋ ਗਿਆ, 7:45 ਹੋ ਗਏ ਨੇ, 8 ਹੀ ਵਜਣ ਵਾਲੇ ਨੇ, 7:45 ਵੀ ਕਿਹੜੇ। ਤੇ ਨਾ ਮੈਂ ਘਰੇ ਗੱਲ ਕਰਨ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਸੌਂ ਗਈ ਸੀ। ਮੈਨੂੰ ਤਾਂ ਪਤਾ ਨਹੀਂ ਕਿਵੇਂ ਅੱਖ ਲੱਗ ਗਈ, ਹੁਣ ਉੱਠੀ ਹਾਂ ਤੇ ਹੁਣ ਯਾਦ ਆਇਆ ਹੈ ਰੋਟੀ ਪਾਣੀ ਕਰਨਾ। ਤੇ ਇੱਕ ਜਿਹੜਾ ਮੈਂ ਪੋਸਟਰ ਕਹਿ ਨਹੀਂ ਰਹੀ ਸੀ, ਮੇਰਾ ਇੰਨਾ ਕੰਮ ਰਹਿੰਦਾ, ਸਕੈਚ ਮੰਗਵਾਏ ਨੇ ਮੈਂ ਮਨਵੀਰ ਤੋਂ, ਉਹ ਵੀ ਮੈਂ ਅੱਜ ਲੈ ਕੇ ਆਈ ਹਾਂ। ਉਹ ਸਕੈਚ ਨਾਲ ਉਹ 'ਤੇ ਵੀ ਮੈਂ ਕੰਮ ਕਰਨਾ ਹਜੇ, ਕਿਉਂਕਿ ਉਹ ਹੈ ਨਾ ਸਵੇਰੇ ਸਾਡਾ ਕਾਲਜ ਹੈ ਤਾਂ ਛੇਤੀ ਜਮੀ ਮਤਲਬ 5 ਵਜੇ ਉੱਠਣਾ ਪਊ, ਸਵੇਰੇ ਤਾਂ ਟਾਈਮ ਲੱਗਣਾ ਨਹੀਂ ਹੈਗਾ, ਇਸ ਲਈ ਮੈਨੂੰ ਹੁਣ ਹੀ ਕਰਨਾ ਪਊ। ਮੈਂ ਹੁਣ ਪਹਿਲਾਂ ਐਂ ਸੋਚੀ ਸੀ ਪਹਿਲਾਂ ਪੋਸਟਰ ਹੀ ਬਣਾ ਲੈਂਦੀ ਹਾਂ, ਉਹ ਤੋਂ ਬਾਅਦ ਰੋਟੀ ਦੇਖ ਲੂੰਗੀ। ਲੋ ਜੀ, ਇਹ ਮੈਂ ਪੋਸਟਰ ਅੰਦਰ ਹੀ ਲਿਆਈ ਸੀ। ਪਤਾ ਨਹੀਂ ਕਾਹਤੋਂ ਮੈਨੂੰ ਤਾਂ ਠੰਡ ਹੀ ਲੱਗੀ ਗਈ, ਪਤਾ ਨਹੀਂ ਬਾਹਰ ਵੀ ਠੰਡ ਲੱਗੀ ਗਈ। ਮੈਂ ਚੱਲ ਕਮਰੇ 'ਚ ਬੈਠ ਕੇ ਕਰਦੇ, ਪਤਾ ਕਮਰੇ 'ਚ ਕੰਫਰਟੇਬਲ ਜਿਹੀ ਲੱਗਦੀ ਆ ਮੈਂ ਆਪਦੇ ਆਪ ਨੂੰ, ਹੈ ਨਾ, ਕੰਫਰਟੇਬਲ ਜਿਹਾ ਲੱਗਦਾ। ਪਤਾ ਨਹੀਂ ਕੋਈ ਇਹੋ ਜਿਹੀ ਜਗ੍ਹਾ ਹੁੰਦੀ ਹੈ ਨਾ ਜਿੱਥੇ ਆਪਾਂ ਹਮੇਸ਼ਾ ਕੰਫਰਟੇਬਲ ਫੀਲ ਕਰਦੇ ਹਾਂ ਕੋਈ ਵੀ ਕੰਮ ਕਰਨ ਨੂੰ ਜਾਂ ਰਿਲੈਕਸ ਫੀਲ ਕਰਦੇ ਹਾਂ। ਮੈਨੂੰ ਹਮੇਸ਼ਾ ਆਪਣਾ ਕਮਰਾ ਵਧੀਆ ਲੱਗਦਾ ਕੰਮ ਕਰਨ ਨੂੰ। ਤੇ ਮੈਂ ਸੋਚਿਆ ਹੁਣ ਚੱਲ ਮੈਂ ਪੋਸਟਰ ਬਣਾ ਹੀ ਲੈਂਦੀ ਹਾਂ, ਕਿਉਂਕਿ ਸਵੇਰੇ ਪੋਸਟਰ ਲੈ ਕੇ ਜਾਣਾ ਸੀ। ਤੇ ਬਾਕੀ ਇਹ ਜਿਹੜਾ ਪੋਸਟਰ ਹੈ ਨਾ, ਵੈਸੇ ਤਾਂ ਕੰਮ ਇਹ 'ਚ ਥੋੜ੍ਹਾ ਹੀ ਹੈ, ਹੈ ਨਾ, ਆਊਟਲਾਈਨ ਹੀ ਕਰਨੀ ਹੈ, ਬਟ ਇਹ ਫਿਨਿਸ਼ਿੰਗ ਵਾਲਾ ਕੰਮ ਥੋੜ੍ਹਾ ਤੇ ਲੱਗ ਰਿਹਾ, ਬਟ ਜਦੋਂ ਕਰਨ ਲੱਗਦੇ ਨਾ ਉਹ ਬਹੁਤ ਜ਼ਿਆਦਾ ਵੱਡਾ ਲੱਗਦਾ, ਕਿਉਂਕਿ ਇਕੱਲੀ ਇਕੱਲੀ ਫੋਟੋ ਨੂੰ ਹਾਈਲਾਈਟ ਕਰਨਾ ਹੈ ਨਾ, ਤੇ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਫਿਨਿਸ਼ਿੰਗਾਂ ਦੇਣੀਆਂ ਤਾਂ ਕਿ ਇਹ ਅਟਰੈਕਟਿਵ ਜਿਹਾ ਲੱਗੇ। ਸਵੇਰੇ ਕਿਉਂਕਿ ਕਲਾਸ 'ਚ ਪ੍ਰੈਜੈਂਟ ਕਰਨਾ ਸੀ ਨਾ ਇਹ ਪੋਸਟਰ, ਜਮਾਂ ਐਨ ਮੌਕੇ 'ਤੇ ਯਾਦ ਆਉਂਦਾ ਹੁੰਦਾ ਵੀ ਆਹ ਚੀਜ਼ ਕਰਨੀ ਆ, ਫਟਾਫਟ ਕਰ ਲਈਏ। ਚਲੋ ਆਪਾਂ ਪੋਸਟਰ ਬਣਾ ਲੈਂਦੇ ਹਾਂ। ਪੋਸਟਰ ਬਣਾਉਣ ਤੋਂ ਬਾਅਦ ਫਿਰ ਆਪਾਂ ਰੋਟੀ ਬਣਾਉਣ ਜਾਂਦੇ ਹਾਂ, ਰੋਟੀ ਬਣਾ ਕੇ ਖਾ ਕੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲੋ ਜੀ, ਆਪਾਂ ਰੋਟੀ ਪਕਾਉਣੇ ਆ। ਤੇ ਨਾ ਇੱਥੇ ਨਾ ਕ੍ਰਿਸਮਸ ਦੀ ਸਵੀਟਸ ਆਈਆਂ ਸੀ, ਜਿਹੜੇ ਓਨਰ ਨੇ ਹਨਾ ਉਹਨਾਂ ਨੇ ਦਿੱਤੇ ਨੇ ਸਾਨੂੰ। ਇਹ ਕਹਿੰਦੇ ਪੱਕਾ ਟਰਾਈ ਕਰਿਓ ਤੁਸੀਂ, ਮੈਂ ਜ਼ਰੂਰ ਕਰਾਂਗੇ। ਪਰ ਆਪਾਂ ਰੋਟੀ ਪਕਾ ਲਈਏ ਤੇ ਸਬਜ਼ੀ ਬਣਾ ਲਈਏ। ਲੋ ਜੀ, ਮੇਰਾ ਪੋਸਟਰ ਬਣ ਗਿਆ ਤੇ ਫਿਨਿਸ਼ਿੰਗ ਵੀ ਹੋ ਗਈ, ਐਂਡ ਡਨ ਹੈ ਹੁਣ ਇਹ, ਬਸ ਕੰਮ ਜਮਾ ਨਿਬੜ ਗਿਆ ਇਹਦਾ। ਕਿੰਨਾ ਸੋਹਣਾ ਲੱਗ ਰਿਹਾ ਨਾ। ਪਤਾ ਆਪਾਂ ਬਣਾ ਤਾਂ ਲਈਏ ਹਨਾ, ਐਵੇਂ ਪੇਸਟ ਵੀ ਕਰ ਲਈਏ, ਬਟ ਜਿਹੜੀ ਫਿਨਿਸ਼ਿੰਗ ਨਾਲ ਗੱਲ ਬਣਦੀ ਹੈ ਨਾ ਸਕੈਚਿਸ ਨਾਲ, ਇਹ ਦੇਖ ਲਓ ਇੰਨੇ ਕੁ ਸਕੈਚ ਹੀ ਸੀ ਮੇਰੇ ਲਵੇ, ਮੈਂ ਤਾਂ ਵੀ ਦੇਖੋ ਫਿਨਿਸ਼ਿੰਗ ਕੀਤੀ ਹੈ ਨਾ, ਕਿੰਨਾ ਸੋਹਣਾ ਅਟਰੈਕਟਿਵ ਜਿਹਾ ਲੱਗਣ ਲੱਗ ਗਿਆ ਹੁਣ ਇਹ। ਚਲੋ ਕੋਈ ਗੱਲ ਨਹੀਂ, ਵੈਸੇ ਸੋਹਣਾ ਲੱਗ ਰਿਹਾ ਬਹੁਤ ਜ਼ਿਆਦਾ। ਜੇ ਸਰ ਨੇ ਦਿੱਤੇ ਤਾਂ ਆਪਣੇ ਮੇਰੇ ਕੋਲ ਵਾਪਸ ਹੀ ਆਊਗਾ, ਅਗਰ ਸਰ ਨੇ ਆਪਦੇ ਕੋਲ ਨਾ ਰੱਖਿਆ। ਲੋ ਜੀ, ਪੋਸਟਰ ਤਾਂ ਬਣ ਗਿਆ, ਬਟ ਜੇ ਮੈਂ ਹੁਣ ਤੁਹਾਨੂੰ ਟਾਈਮ ਦੱਸਾਂ, ਟਾਈਮ ਪਤਾ ਕਿੰਨਾ ਹੋ ਗਿਆ? ਟਾਈਮ 11 ਵਜੇ ਨਾਲ ਹੀ ਨਹੀਂ, ਤੇ ਮੈਂ ਹਜੇ ਆਪਦੀ ਵੀਡੀਓ ਐਡੀਟਿੰਗ ਕਰਨੀ ਹੈ ਜਿਹੜੀ ਹੈ ਨਾ ਬਣਾਈ ਆ, ਉਹ ਐਡੀਟਿੰਗ ਕਰਕੇ ਪਾਉਣੀ ਆ। ਬਟ ਮੇਰਾ ਜੀ ਕਰਦਾ ਮੈਂ ਬਾਰ ਬਾਰ ਦੇਖੀ ਜਾਵਾਂ, ਸੋਹਣਾ ਲੱਗੀ ਜਾਂਦਾ ਮੈਨੂੰ। ਚਲੋ ਮੈਂ ਵੀ ਹੁਣ ਮੰਮਾ ਨੂੰ ਕਾਲ ਕਰਦੀ ਹਾਂ, ਥੋੜ੍ਹਾ ਟਾਈਮ ਉਹਨਾਂ ਨਾਲ ਗੱਲ ਕਰਕੇ ਫਿਰ ਆਪਾਂ ਸੌਂਦੇ ਹਾਂ ਹਨਾ, ਸੌਣ ਦੀ ਤਿਆਰੀ ਕਰਦੇ ਹਾਂ। ਇੱਕ ਹੋਰ ਮੈਂ ਪੋਸਟਰ ਬਣਾਇਆ ਸੀ, ਮੈਂ ਤੁਹਾਨੂੰ ਦਿਖਾਇਆ ਸੀ, ਆਹ ਦੇਖੋ, ਇੱਕ ਆ ਮੈਂ ਪੋਸਟਰ ਬਣਾਇਆ ਸੀ ਕਾਲਜ ਵਾਸਤੇ। ਇਹ ਐਵੇਂ ਸੀ, ਉਹ ਮੈਮ ਕਹਿੰਦੇ ਤੁਸੀਂ ਆਪਦੀ ਆਇਡੈਂਟੀਟੀ ਬਣਾਉਣੀ ਵੀ ਤੁਸੀਂ ਕੀ ਹੋ, ਹਨਾ, ਮਤਲਬ ਤੁਸੀਂ ਕਿੱਥੋਂ ਇਨਫਲੂਐਂਸ ਹੁੰਦੇ ਹੋ। ਜਿਵੇਂ ਮੈਂ ਇਹ ਲਾਈ ਸੀ ਵੀ ਮੈਂ ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦੀ ਹਾਂ, ਹਨਾ, ਤੇ ਮਤਲਬ ਮੈਂ ਇੱਧਰ ਆਪਣਾ ਇੰਟਰਨੈਸ਼ਨਲ ਸਟੂਡੈਂਟ ਹਾਂ, ਤੇ ਆਹ ਮੇਰੀ ਫੈਮਿਲੀ ਦੀ ਫੋਟੋ ਹੈ, ਹਨਾ, ਤੇ ਮੈਨੂੰ ਟਰੈਵਲ ਕਰਨਾ ਵਧੀਆ ਲੱਗਦਾ, ਉਹਦੇ ਕਰਕੇ ਇਹ ਪੋਸਟਰ ਬਣਾਇਆ ਸੀ। ਹੁਣ ਸਾਰਾ ਕੁਛ ਘਰੇ ਹੀ ਆਊਗਾ। ਉਹ ਮੈਮ ਨੇ ਸਾਡਾ ਅੱਜ ਨਾ ਲਾਸਟ ਕਲਾਸ ਸੀ ਮੈਮ ਨਾਲ, ਅਸੀਂ ਵੀ ਆਉਂਦੇ ਹੋਏ ਫੋਟੋ ਵਗੈਰਾ ਖਿੱਚ ਕੇ ਆਏ ਆ, ਇੰਨਾ ਵਧੀਆ ਲੱਗਿਆ। ਬਟ ਉਹ ਮੈਮ ਨੂੰ ਅਸੀਂ ਮਿਸ ਕਰਾਂਗੇ। ਅਸੀਂ ਚਾਹੁੰਦੇ ਸੀ ਕਿ ਉਹ ਮੈਮ ਸਾਡੇ ਅਗਲੇ ਸਮੈਸਟਰ ਜ਼ਰੂਰ ਆਏ, ਅਗਰ ਉਹ ਮਤਲਬ ਹੋਏ ਸਾਡੀ ਕਲਾਸ ਸੇਮ ਹੋਈ, ਕਿਉਂਕਿ ਇੱਥੇ ਹਰ ਇੱਕ ਸਬਜੈਕਟ ਲਈ ਅੱਡ ਅੱਡ ਟੀਚਰ ਨੇ ਨਾ, ਮਤਲਬ ਇੱਕ ਸਬਜੈਕਟ ਲਈ ਵੀ ਤਿੰਨ ਤਿੰਨ ਚਾਰ ਚਾਰ ਟੀਚਰ ਨੇ। ਹੁਣ ਉਹ ਨਾ ਸਕੈਜੂਲ ਹੁੰਦੇ ਨੇ ਸਟੂਡੈਂਟਸ ਦੇ ਵੀ ਅਗਲਿਆਂ ਨੇ ਕਿਹੜਾ ਸਕੈਜੂਲ ਚੂਜ਼ ਕੀਤਾ ਤੇ ਉਹਦੇ ਵਿੱਚ ਕਿਹੜੇ ਟੀਚਰ ਮਿਲ ਰਹੇ ਨੇ ਉਹਨਾਂ ਨੂੰ, ਤਾਂ ਉਸ ਹਿਸਾਬ ਨਾਲ ਹੁੰਦਾ। ਚਲੋ ਹੋਪ ਸੋ ਕੀ ਪਤਾ ਮਿਲ ਹੀ ਜਾਣ ਆਪਾਂ ਨੂੰ। ਫਿਰ ਉਹ ਸਾਨੂੰ ਅਗਲੇ ਸਮੈਸਟਰ 'ਚ ਨਹੀਂ ਮਿਲਦੇ, ਅਗਲੇ ਤੋਂ ਅਗਲੇ ਸਮੈਸਟਰ 'ਚ ਮਿਲਣਗੇ ਅਗਰ ਮਿਲੇ ਵੀ। ਕਿਉਂਕਿ ਅਗਲੇ ਸਮੈਸਟਰ ਦੀ ਬੁਕਿੰਗ ਸਾਡੀਆਂ ਹੋ ਗਈਆਂ, ਕਿਹੜੇ ਕਿਹੜੇ ਪ੍ਰੋਫੈਸਰ ਨਾਲ ਹੈਗੀਆਂ ਨੇ ਜਾਂ ਟੀਚਰਾਂ ਨਾਲ ਨਹੀਂ। ਮੈਂ ਵੀ ਦੇਖਦੀ ਸੀ, ਮੈਂ ਨਾ ਉਹ ਕਹਿ ਨਹੀਂ ਰਹੀ ਸੀ ਤੁਹਾਨੂੰ ਮੈਂ ਟੱਬ ਤੇ ਬਾਲਟੀ ਲੈ ਕੇ ਆਉਣਾ। ਦੀਦੀ ਕਹਿੰਦੀ ਸੀ, ਕਹਿੰਦੀ ਮੈਨੂੰ ਵੀ ਡਾਲਰਾਮਾ ਤੋਂ ਮਿਲ ਜਾਂਦਾ ਵੀ ਉੱਥੋਂ ਲੈ ਆਈ ਟੱਬ ਜਾਂ ਬਾਲਟੀ, ਅਗਰ ਤਾਂ ਲੈਣਾ ਹੋਇਆ। ਦੇਖਦੇ ਹਾਂ, ਉਹ ਵੀ ਕਿਸੇ ਦਿਨ ਛੁੱਟੀ ਵਾਲੇ ਦਿਨ ਜਾਂਦੇ ਹਾਂ। ਹੁਣ ਮੈਨੂੰ ਛੁੱਟੀ ਨਹੀਂ ਵੈਸੇ ਵੀ, ਮੈਨੂੰ ਲੱਗਦਾ ਮੈਨੂੰ 21 ਤੋਂ ਛੁੱਟੀਆਂ ਨੇ, 21 ਤੋਂ ਲੈ ਕੇ ਮੈਨੂੰ 5 ਜਨਵਰੀ ਤੱਕ ਛੁੱਟੀਆਂ ਨੇ, 15 ਦਿਨਾਂ ਦੀ ਛੁੱਟੀਆਂ ਨੇ ਮੈਨੂੰ, ਕਿਉਂਕਿ ਮੇਰਾ ਸਮੈਸਟਰ ਖਤਮ ਹੋ ਗਿਆ ਤਾਂ 15 ਦਿਨਾਂ ਦੀ ਛੁੱਟੀਆਂ ਨੇ। ਫਿਰ ਜਨਵਰੀ ਤੋਂ ਆਪਣਾ ਦੁਬਾਰੇ ਸਟਾਰਟ ਹੋ ਜੂ ਤੇ ਜਨਵਰੀ 'ਚ ਮੇਰੇ ਪ੍ਰੈਕਟੀਕਲ ਵੀ ਨੇ, ਹਨਾ, ਮਤਲਬ ਸਾਨੂੰ ਐਕਸਪੀਰੀਅੰਸ ਕਰਾਉਣਗੇ, ਹਨਾ, ਕਿਤੇ ਕੰਮ ਕਰਵਾ ਕੇ ਵੀ ਐਵੇਂ ਐਵੇਂ ਕਰੀਦਾ ਹੁੰਦਾ, ਹਨਾ। ਡਿਸੇਬਿਲਿਟੀ ਸਟੱਡੀਜ਼ ਆ ਮੇਰਾ ਪ੍ਰੋਗਰਾਮ, ਡਿਸੇਬਿਲਿਟੀ ਸਟੱਡੀਜ਼ ਹੈ, ਤਾਂ ਉਹਦੇ ਕਰਕੇ ਮੈਨੂੰ ਉਹਦੇ ਰਿਲੇਟਿਡ ਪ੍ਰੈਕਟੀਕਲ ਹੋਣਗੇ ਜਿਹੜੇ, ਉੱਧਰ ਜਾਣਾ ਪਿਆ ਕਰੂ ਜਨਵਰੀ 'ਚ ਇੰਨੀ ਠੰਡ 'ਚ। ਇੱਕ ਜਿਹੜਾ ਮੇਰੇ ਪ੍ਰੈਕਟੀਕਲ ਵਾਲੀ ਜਗ੍ਹਾ ਜਿੱਥੇ ਮੇਰੇ ਪ੍ਰੈਕਟੀਕਲ ਹੋਣਗੇ, ਹਨਾ, ਉਹ ਜਗ੍ਹਾ ਵੀ ਮੈਨੂੰ ਕਾਫੀ ਦੂਰ ਪੈਂਦੀ ਹੈ। ਮੈਨੂੰ ਐ ਮੰਨ ਕੇ ਚਲੋ ਤਿੰਨ ਤਿੰਨ ਬੱਸਾਂ ਬਦਲਣੀਆਂ ਪੈਣਗੀਆਂ ਜੇ ਮੈਂ ਜਾਣਾ। ਤਿੰਨ ਬੱਸਾਂ ਬਦਲ ਕੇ ਪਹਿਲਾਂ ਮੈਂ ਜਾਇਆ ਕਰੂੰ, ਫਿਰ ਤਿੰਨ ਬੱਸਾਂ ਬਦਲ ਕੇ ਮੈਂ ਆਇਆ ਕਰੂੰਗੀ। ਕੁਛ ਨਹੀਂ ਕਹਿ ਸਕਦੇ, ਜੇ ਐਵੇਂ ਹੋਇਆ ਕੀ ਪਤਾ ਕਾਲਜ ਤੋਂ ਹੀ ਸਿੱਧਾ ਜਾਣਾ ਪਿਆ ਕਰੇ ਉੱਧਰ, ਕੁਛ ਨਹੀਂ ਪਤਾ ਹੈਗਾ, ਇਹ ਦੇਖਾਂਗੇ ਕੀ ਬਣਦਾ। ਚਲੋ ਜੀ, ਆਪਾਂ ਵੀ ਫਿਰ ਅੱਜ ਵਾਲੇ ਬਲੌਗ the and ਇੱਥੇ ਹੀ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੈਨੂੰ ਪਤਾ ਇਹ ਬਲੌਗ ਥੋੜਾ ਜਿਹਾ ਛੋਟਾ ਬਣਿਆ ਕਿਉਂਕਿ ਮੈਨੂੰ ਨਾ ਉਹ ਸੀ, ਮਤਲਬ ਜਿਵੇਂ ਕਾਲਜ ਵੀ ਗਏ ਹੈ ਨਾ, ਕੰਮ ਸੀ ਸਵੇਰੇ ਵੀ, ਬਣ ਹੀ ਨਹੀਂ ਪਾਇਆ, ਕੰਟੀਨਿਊ ਹੀ ਨਹੀਂ ਹੋ ਪਾਇਆ। ਇੱਕ ਮੇਰੀ ਅੱਜ ਉਹ ਸੀ, ਜਦ ਮੈਂ ਆਈ ਹੈ ਨਾ, ਮੈਂ ਸਿੱਧਾ ਆ ਕੇ ਸੌਂ ਗਈ, ਪਤਾ ਨਹੀਂ ਕਿਵੇਂ। ਮੈਨੂੰ ਜਦੋਂ ਜਾਗ ਖੁੱਲੀ ਇੰਨਾ ਟਾਈਮ ਹੋਇਆ ਪਿਆ। ਮੈਂ ਤਾਂ ਜਸਟ ਐਵੇਂ ਸੀ ਵੀ 10-20 ਮਿੰਟ ਰੈਸਟ ਕਰ ਲੂੰਗੀ, ਮੈਂ ਤਾਂ ਸੌਂ ਕੇ ਉੱਠ ਗਈ, ਪਤਾ ਨਹੀਂ ਲੱਗਿਆ ਕਦੋਂ ਨੀਂਦ ਆ ਗਈ।
ਚਲੋ ਆਪਾਂ ਫਿਰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਹੋਪ ਸਾਰਿਆਂ ਨੂੰ ਇਹ ਬਲੌਗ ਵਧੀਆ ਲੱਗਿਆ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਉਹਦੀ ਪਰਸੈਂਟੇਜ ਦੇਖਦੀ ਹੁੰਨੀ ਆ ਨਾ, ਜਿਹੜੀ ਸਬਸਕ੍ਰਾਈਬ ਵਾਲੀ ਉਹ ਬਹੁਤ ਘੱਟ ਹੁੰਦੀ ਹੈ। ਮੈਨੂੰ ਨਾਨ ਸਬਸਕ੍ਰਾਈਬ ਜ਼ਿਆਦਾ ਦੇਖਦੇ ਨੇ ਸਬਸਕ੍ਰਾਈਬ ਨਾਲੋਂ। ਤਾਂ ਸੋ ਪਲੀਜ਼ ਤੁਸੀਂ ਜਿਹੜਾ ਰੈੱਡ ਬਟਨ ਦਿਖਦਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੇਰੇ ਕਾਫੀ ਨਵੇਂ ਵਿਊਅਰਸ ਜੁੜ ਗਏ ਨੇ, ਹਨਾ। ਮਤਲਬ ਇੱਕ ਤਾਂ ਮੈਨੂੰ I think ਪਤਾ ਨਹੀਂ ਕੌਣ ਸੀ, ਮੈਨੂੰ ਯਾਦ ਨਹੀਂ ਆ ਰਿਹਾ। ਕਾਫੀ ਵਿਊਅਰ ਹੁਣ ਜਿਵੇਂ ਮੈਂ ਕਮੈਂਟ ਪੜ੍ਹਦੀ ਰਹਿੰਦੀ ਹਾਂ, ਮੈਨੂੰ ਪਤਾ ਲੱਗ ਜਾਂਦਾ ਹਨਾ ਵੀ ਜਿਹੜੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਮਤਲਬ ਆਈਡੀਆਂ ਹੈਗੀਆਂ ਨੇ ਉਹਨਾਂ ਦੇ, ਜਿਵੇਂ ਹਰਪ੍ਰੀਤ ਕੌਰ, ਕਨੀਜ਼ ਬੇਗਮ, ਐਵੇਂ ਕਾਫੀ ਹੈਗੇ ਨੇ ਆਈਡੀਆ ਮੇਰੇ ਕੋਲ। ਤੇ ਮੈਂ ਉਹਨਾਂ ਨੂੰ ਪਛਾਣ ਲੱਗ ਗਈ ਹੁਣ ਤਾਂ ਵੀ ਮੇਰੇ ਵਿਊਅਰਸ ਕਿਵੇਂ ਨੇ, ਕਿਉਂਕਿ ਪਹਿਲਾਂ ਮੰਮਾ ਹਨਾ ਕਮੈਂਟ ਪੜ੍ਹਦੇ ਹੁੰਦੇ ਸੀ, ਮੰਮਾ ਕਹਿੰਦੇ ਸੀ ਆਹ ਤਾਂ ਮੇਰੇ ਪੱਕੇ ਵਿਊਅਰ ਨੇ, ਆਹ ਤਾਂ ਮੇਰੇ ਪੱਕੇ ਵਿਊਅਰ ਨੇ, ਹਨਾ। ਬਟ ਹੁਣ ਜਦੋਂ ਮੈਂ ਕਮੈਂਟ ਪੜ੍ਹਦੀ ਹਾਂ, ਹੁਣ ਮੈਨੂੰ ਪਤਾ ਲੱਗਦਾ ਵੀ ਹਾਂਜੀ ਆਹ ਮੇਰੇ ਵਾਲੇ ਪੱਕੇ ਪੱਕੇ ਨੇ, ਜਿਹੜੇ ਮੇਰੇ ਰੋਜ਼ ਬਲੌਗ ਦੇਖਦੇ ਨੇ ਤੇ ਰੋਜ਼ ਕਮੈਂਟ ਕਰਦੇ ਨੇ। ਸੋ ਅਗਰ ਤੁਹਾਨੂੰ ਬਲੌਗ ਵਧੀਆ ਲੱਗੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ। ਮੈਂ ਕਮੈਂਟ ਪੜ੍ਹਦੀ ਹੁੰਦੀ ਤੇ ਹੋਪ ਸੋ ਮੈਂ ਜਵਾਬ ਵੀ ਦਿੰਦੀ ਹੁੰਦੀ ਆ। ਤੇ ਆਪਾਂ ਫਿਰ ਨਵੇਂ ਬਲੌਗ ਨਾਲ ਮਿਲਦੇ ਹਾਂ। Bye bye, stay continued.